ਆਹ ਵੇਖੋ ਵਾਹਿਗੁਰੂ ਜੀ, ਅੱਜ ਧੁੰਦ ਬਹੁਤ ਜ਼ਿਆਦਾ ਪਈ ਹੈ ਧੁੰਦ ਅੱਜ। ਗੁਰਦੁਆਰਾ ਨਹੀਂ ਦੀਂਹਦਾ ਗਾੜੀ। ਆਸਾ ਦੀ ਵਾਰ ਅੰਮ੍ਰਿਤ ਵੇਲੇ ਦੇ ਆਸਾ ਦੀ ਵਾਰ ਤੇ ਗੁਰੂ ਘਰ ਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਨਮ ਸਥਾਨ ਪੂਹਣ ਸਾਹਿਬ ਆਸਾ ਦੀ ਵਾਰ ਦਾ ਕੀਰਤਨ ਚੱਲ ਰਿਹਾ। ਆਪ ਜੀ ਸਾਧ ਸੰਗਤ ਨੂੰ ਦਰਸ਼ਨ ਕਰਾਈਦੇ ਗੁਰੂ ਘਰ ਦੇ ਰੋਜ਼ ਹੀ। ਸੋ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਵੀ। ਮੈਂ ਸਾਰਿਆਂ ਨੂੰ ਆਪਾਂ ਦਰਸ਼ਨ ਕਰਾਈਏ ਧੰਨ ਜਨਮ ਸਥਾਨ ਧੰਨ ਬਾਬਾ ਦੀਪ ਸਿੰਘ ਜੀ ਪੂਹਣ ਸਾਹਿਬ ਦੇ। ਕਿਰਪਾ ਕਰੋ ਸਾਰੇ ਜਣੇ।
ਵੀਰਵਾਰ ਹਰੀ ਚਾਦਰ ਵੀ ਚੜ੍ਹਾ ਦੇਣੀ ਤੇ ਐਤਵਾਰ ਮਾਲਾ ਸਾਹਿਬ ਚੜ੍ਹਾ ਦੇਣਾ, ਇਹ ਦੁਬਿਧਾ ਹੀ ਹੈ ਨਾ। ਤੇ ਪੀਰ ਨੂੰ ਹੁਣ ਤੇ ਬੰਦਾ ਇਹ ਪੁੱਛੇ ਕਿ ਤੈਨੂੰ ਪੀਰ ਪਾਰ ਲਾਊਗਾ ਕਿ ਗੁਰੂ ਪਾਰ ਲਾਊਗਾ? ਫੇਰਾ ਮਾਰ ਆਵੇ ਤੇ ਦੋਵੇਂ ਇਤਬਾਰ ਨਹੀਂ ਕਰਦੇ। ਉਹ ਕਹਿੰਦੇ ਕੀ ਪਤਾ ਇਹਨੇ ਕਿਹੜੇ ਪਾਸੇ ਤੁਰ ਜਾਣਾ। ਤੇ ਜੇ ਲੋਕ ਵਿਸ਼ਵਾਸ ਨਹੀਂ ਕਰ ਸਕਦੇ ਕਿ ਸਾਡਾ ਗੁਰੂ ਕਿਵੇਂ ਵਿਸ਼ਵਾਸ ਕਰੇ, ਫਿਰ ਗੁਰੂ ਕਿਵੇਂ ਤੇਰੇ ਤੇ ਇਤਬਾਰ ਕਰੇਗਾ ਕਿ ਤੂੰ ਕਿਹੜੇ ਪਾਸੇ ਜਾਏਗਾ? ਸਾਧ ਸੰਗਤ ਜੀ, ਇਸ ਕਰਕੇ ਸਤਿਗੁਰੂ ਕਹਿੰਦੇ ਨੇ ਦੋ ਮਾਈਂਡਡ ਕਦੇ ਨਾ ਹੋਵੋ, ਗੱਲ ਇੱਕ ਪਾਸੇ ਲਾਓ। ਤੁਸੀਂ ਕਿਹੜੇ ਪਾਸੇ ਹੋਣਾ ਹੈ? ਹਾਂ, ਜਿਹੜੇ ਵੀ ਪਾਸੇ ਹੋਗੇ ਫਿਰ ਫੈਸਲਾ ਉਸ ਪਾਸੇ ਨੇ ਕਰਨਾ ਹੈ ਕਿ ਤੁਸੀਂ ਕਿਸ ਪਾਸੇ। ਜੇ ਕਬਰਾਂ ਵਾਲੇ ਪਾਸੇ ਤੇ ਅਵਸ਼ ਡੁੱਬੇ ਡੁੱਬੇ, ਗੁਰੂ ਵਾਲੇ ਪਾਸੇ ਆਏ ਤੇ ਫਿਰ ਤਰੇ ਤਰੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ, ਸਾਹਿਬ ਜੀ ਕਹਿੰਦੇ ਅੱਧ ਵਿੱਚ ਫਿਰੇ ਮਨਮੁਖ ਵਿਚਾਰਾ। ਜਿਹੜਾ ਮਨਮੁਖ ਬੰਦਾ ਹੈ ਨਾ, ਉਹ ਅੱਧ ਵਿੱਚ ਦੁਬਿਧਾ ਵਿੱਚ ਸਾਰੀ ਉਮਰ ਭਟਕਦਾ ਰਹਿੰਦਾ।
ਚੱਲ ਉਧਰ ਮੱਥਾ ਟੇਕ।